ਸੋਹਣੇ ਤੇ ਬਹੁਤ ਕੁੜੀਆਂ ਹੁੰਦੀਆਂ, ਪੰਜਾਬ ਦੀ ਬਹੁਤ ਕੁੜੀਆਂ ਸੋਹਣੀਆਂ। ਖੇਤਾਂ 'ਚ ਸ਼ੂਟ ਕਰਨ ਦਾ ਮਜ਼ਾ ਹੀ ਕੁਝ ਹੋਰ ਹੈ। ਸਾਡੇ ਪੰਜਾਬ ਦੇ ਖੇਤ ਬਹੁਤ ਵਧੀਆ ਲੱਗਦੇ ਆ। ਮੇਰੀ ਫਰਸਟ ਮੂਵੀ ਹੈ, ਇਸ ਲਈ ਮੈਂ ਬਹੁਤ ਐਕਸਾਈਟਿਡ ਹਾਂ। ਜਿੰਨਾ ਉਹ ਅੱਛਾ ਕਰਦੇ ਆ, ਮੈਂ ਵੀ ਉਹਨਾਂ ਨੂੰ ਮੈਚ ਕਰਾਂ ਉਹਦੀ ਐਕਟਿੰਗ ਨਾਲ।
ਅਸੀਂ ਇਸ ਵੇਲੇ ਲੁਧਿਆਣਾ ਦੇ ਨਾਲ ਲੱਗਦੇ ਪਿੰਡ ਕਿਲਾ ਰਾਏਪੁਰ 'ਚ ਮੌਜੂਦ ਹਾਂ। ਜਾ ਤਾਂ ਅਸੀਂ ਰਹੇ ਸੀ ਕਿਲਾ ਰਾਏਪੁਰ ਦੀਆਂ ਖੇਡਾਂ ਕਵਰ ਕਰਨ, ਪਰ ਜਾਂਦੇ ਹੋਏ ਅਸੀਂ ਇੱਕ ਸ਼ੂਟਿੰਗ ਦਾ ਸੈੱਟ ਲੱਗੇ ਦੇਖਿਆ ਤੇ ਇੱਥੇ ਅਸੀਂ ਜਦੋਂ ਦੇਖਣ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਪੰਜਾਬ ਦੇ ਚੰਡੀਗੜ੍ਹ ਦੀ ਮੁਟਿਆਰ Sebi Suri ਇੱਕ ਮੂਵੀ ਦੇ ਲਈ ਸ਼ੂਟਿੰਗ ਕਰ ਰਹੀ ਹੈ, ਆਪਣਾ ਡੈਬਿਊ ਕਰਨ ਜਾ ਰਹੀ ਹੈ। ਤਾਂ ਉਹਨਾਂ ਦੇ ਪੂਰੇ ਐਕਸਪੀਰੀਅੰਸ ਬਾਰੇ, ਉਹਨਾਂ ਦੀ ਮੂਵੀ ਬਾਰੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੈਬੀ, ਕਿਵੇਂ ਹੋ ਤੁਸੀਂ?
I'm good.
Sebi, ਤੁਹਾਡੀ ਡੈਬਿਊ ਮੂਵੀ ਦੀ ਸ਼ੂਟਿੰਗ ਚੱਲ ਰਹੀ ਹੈ, ਪੂਰਾ ਜਿਹੜਾ ਐਕਸਪੀਰੀਅੰਸ ਹੈਗਾ ਮੂਵੀਜ਼ 'ਚ ਆਉਣ ਦਾ, ਡੈਬਿਊ ਦਾ, ਉਹ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। ਮੇਰੀ ਫਰਸਟ ਮੂਵੀ ਹੈ, ਇਸ ਲਈ ਮੈਂ ਬਹੁਤ ਐਕਸਾਈਟਿਡ ਹਾਂ ਤੇ ਪੂਰੀ ਮਿਹਨਤ ਕਰ ਰਹੀ ਹਾਂ ਤਾਂ ਕਿ ਲੋਕਾਂ ਨੂੰ ਬਹੁਤ ਇੰਪ੍ਰੈਸ ਕਰ ਸਕਾਂ ਆਪਣੀ ਐਕਟਿੰਗ ਨਾਲ ਤੇ ਆਪਣੀ ਟੈਲੈਂਟ ਨਾਲ, ਤੇ ਬਹੁਤ ਐਕਸਾਈਟਿਡ ਹਾਂ।
ਸੈਬੀ, ਨਾਲ ਹੀ ਸਾਨੂੰ ਇਹ ਵੀ ਦੱਸੋ ਕਿ ਜੇਕਰ ਪੂਰੇ ਸੈੱਟ ਦੀ ਗੱਲ ਕੀਤੀ ਜਾਏ, ਤੁਸੀਂ ਖੇਤਾਂ ਖੂਤਾਂ ਦੇ ਵਿੱਚ ਕਰ ਰਹੇ ਹੋ ਸ਼ੂਟਿੰਗ, ਜਿਹੜਾ ਪੂਰਾ ਮਾਹੌਲ ਹੈ ਇੱਥੇ ਪੂਰਾ ਪੇਂਡੂ ਮਾਹੌਲ ਹੈ, ਤਾਂ ਇਹ ਮਾਹੌਲ ਪਹਿਲਾਂ ਦੇਖਿਆ ਸੀ ਤੁਸੀਂ?
ਹਾਂਜੀ, ਵੈਸੇ ਤਾਂ ਦੇਖਿਆ, ਬਟ ਸ਼ੂਟਿੰਗ ਨਹੀਂ ਕਦੀ ਕੀਤੀ ਐਵੇਂ ਪੰਜਾਬ 'ਚ ਪੂਰੀ, ਤੇ ਬਹੁਤ ਮਜ਼ਾ ਆ ਰਿਹਾ ਹੈ। ਖੇਤ ਬਹੁਤ ਅੱਛਾ ਲੱਗ ਰਿਹਾ ਹੈ ਇੱਥੇ ਕੰਮ ਕਰਕੇ ਤੇ ਸ਼ੂਟ ਕਰਕੇ।
ਸ਼ੂਟਿੰਗ ਜ਼ਿਆਦਾ ਇੰਜੋਏ ਕਰ ਰਹੇ ਹੋ ਜਾਂ ਜੋ ਇਹ ਪੂਰਾ ਮਾਹੌਲ ਹੈ ਤੇ ਜੋ ਵੈਦਰ ਬਣਿਆ ਹੋਇਆ ਉਹਨੂੰ ਜ਼ਿਆਦਾ ਇੰਜੋਏ ਕਰ ਰਹੇ ਹੋ?
ਦੋਨਾਂ ਨੂੰ ਹੀ ਬਹੁਤ ਇੰਜੋਏ ਕਰ ਰਹੀ ਹਾਂ, ਸ਼ੂਟ ਵੀ ਇੰਜੋਏ ਕਰ ਰਹੀ ਹਾਂ ਤੇ ਨਾਲੇ ਮੌਸਮ ਵੀ ਬਹੁਤ ਅੱਛਾ ਹੈ, ਤੇ ਨਾਲੇ ਖੇਤਾਂ 'ਚ ਸ਼ੂਟ ਕਰਨ ਦਾ ਮਜ਼ਾ ਹੀ ਕੁਝ ਹੋਰ ਹੈ। ਸਾਡੇ ਪੰਜਾਬ ਦੇ ਖੇਤ ਬਹੁਤ ਵਧੀਆ ਲੱਗਦੇ ਆ।
ਜੇਕਰ ਤੁਹਾਡੇ ਸਿਰਫ ਮੂਵੀ ਦੀ ਗੱਲ ਕੀਤੀ ਜਾਏ ਤਾਂ ਮੂਵੀ ਦਾ ਪੂਰਾ ਐਕਸਪੀਰੀਅੰਸ, ਤੁਹਾਡੇ ਕੋ ਸਟਾਰ ਕਿਵੇਂ ਦੇ ਨੇ, ਕੌਣ ਹੈਗੇ ਆ, ਡਾਇਰੈਕਟੋਰੀਅਲ ਟੀਮ ਪੂਰੀ ਜਿਹੜਾ ਪ੍ਰੋਜੈਕਟ ਤੇ ਕੰਮ ਕਰ ਰਹੀ ਹੈ ਟੀਮ, ਕਿਵੇਂ ਦਾ ਪੂਰਾ ਮਾਹੌਲ ਆ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਕਿ ਮੈਨੂੰ ਇੰਨੀ ਵਧੀਆ ਟੀਮ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਸਾਰੇ ਬਹੁਤ ਅੱਛੇ ਹੈ, ਮੇਰੇ ਕੋ ਸਟਾਰਸ ਵੀ ਮੇਰੀ ਇੰਨਾ ਗਾਈਡ ਕਰਦੇ ਆ, ਕੁਛ ਨਹੀਂ ਵੀ ਹੁੰਦਾ ਸਮਝ ਆਉਂਦਾ ਤੇ ਉਹ ਸਮਝਾਉਂਦੇ ਕਿ ਇਵੇਂ ਕਰੋ, ਐਵੇਂ ਕਰੋ, ਤੇ ਬਹੁਤ ਗਾਈਡ ਕਰਦੇ ਆ। ਉਹ ਸਭ ਤੋਂ ਵਧੀਆ ਚੀਜ਼ ਹੈ ਮੇਰੇ ਲਈ, ਉਹ ਮੇਰੇ ਕਰੀਅਰ ਵਾਸਤੇ ਬਹੁਤ ਅੱਛੀ ਹੈ, ਕੰਮ ਆਏਗੀ ਅੱਗੇ ਜਾ ਕੇ, ਤੇ ਬਹੁਤ ਅੱਛੀ ਟੀਮ ਹੈ, ਆਪਣੇ ਆਪ ਨੂੰ ਬਹੁਤ ਲੱਕੀ ਫੀਲ ਕਰਦੀ ਹਾਂ।
ਜਿਹੜੇ ਤੁਹਾਡੇ ਕੋ ਸਟਾਰ ਹੈ ਉਹ ਕਾਫੀ ਹਿੰਦੀ ਸੀਰੀਅਲਸ ਦੇ ਵਿੱਚ ਆਲਰੇਡੀ ਕੰਮ ਕਰ ਰਹੇ ਆ, ਕਾਫੀ ਦੇਰ ਤੋਂ ਇਸ ਲਾਈਨ ਦੇ ਵਿੱਚ ਹੈ ਤੇ ਐਕਸਪੀਰੀਅੰਸਡ ਹੈਗੇ ਆ ਕਾਫੀ, ਜੇ ਤੁਹਾਡੇ ਨਾਲ ਕੰਪੇਅਰ ਕੀਤਾ ਜਾਏ ਤਾਂ ਕੀ ਥੋੜਾ ਪ੍ਰੈਸ਼ਰ ਰਹਿੰਦਾ ਕਿ ਇੱਕ ਜਦੋਂ ਐਕਸਪੀਰੀਅੰਸਡ ਕੋ ਸਟਾਰ ਦੇ ਨਾਲ ਕੰਮ ਕਰਨਾ ਪੈਂਦਾ ਹੈ ਕਿ ਉਹ ਅੱਛੇ ਸ਼ਾਟ ਦੇ ਰਿਹਾ, ਮੈਨੂੰ ਆਈਂ ਸ਼ਾਟ ਦੇਣਾ ਪਊਗਾ, ਜਾਂ ਕਿਸੇ ਕਿਸਮ ਦਾ ਵੀ ਕੋਈ ਪ੍ਰੈਸ਼ਰ ਹੋਵੇ?
ਹਾਂਜੀ, ਇਹ ਤਾਂ ਬਿਲਕੁਲ ਮੈਂ ਫੀਲ ਕਰਦੀ ਕਿ ਜਿੰਨਾ ਉਹ ਅੱਛਾ ਕਰਦੇ ਆ, ਮੈਂ ਵੀ ਉਹਨਾਂ ਨੂੰ ਮੈਚ ਕਰਾਂ ਉਹਦੀ ਐਕਟਿੰਗ ਨਾਲ, ਕਿਉਂਕਿ ਉਹਨਾਂ ਨੂੰ ਬਹੁਤ ਐਕਸਪੀਰੀਅੰਸ ਹੈ ਔਰ ਮੇਰੀ ਫਰਸਟ ਮੂਵੀ ਹੈ, ਤੇ ਓਬਵੀਅਸਲੀ ਉਹ ਅੱਛੇ ਦਿਖੇਂਗੇ, ਮੈਨੂੰ ਵੀ ਦਿਖਾਣਾ ਕਿ ਮੈਂ ਵੀ ਉਨਾ ਵਧੀਆ ਕਰ ਸਕਦੀ ਹਾਂ, ਤਾਂ ਪੂਰੀ ਕੋਸ਼ਿਸ਼ ਕਰ ਰਹੀ ਹਾਂ, ਮਿਹਨਤ ਕਰ ਰਹੀ ਹਾਂ ਕਿ ਮੈਂ ਵੀ ਉਨਾ ਅੱਛਾ ਐਕਟਿੰਗ ਕਰ ਸਕਾਂ।
ਸੈਬੀ, ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਕਿ ਲੜਕੀਆਂ ਕੈਮਰਾ ਸ਼ਾਇ ਹੁੰਦੀਆਂ, ਜਿਹੜੇ ਅਰਲੀਅਰ ਸਟੇਜੇਸ ਹੁੰਦੀਆਂ ਕਿਸੇ ਵੀ ਵੱਡੇ ਪ੍ਰੋਜੈਕਟ ਤੇ ਕੰਮ ਕਰਦੇ ਹੋਏ, ਬਹੁਤ ਜਲਦੀ ਕੈਮਰਾ ਫਰੈਂਡਲੀ ਨਹੀਂ ਹੋ ਪਾਉਂਦੀਆਂ ਲੜਕੀਆਂ, ਤਾਂ ਕੀ ਤੁਹਾਡੇ ਨਾਲ ਵੀ ਕੋਈ ਐਸੀ ਇਨੀਸ਼ੀਅਲੀ ਪ੍ਰੋਬਲਮਸ ਆਈਆਂ ਸੀ?
ਨਹੀਂ, ਕੈਮਰਾ ਫੇਸਿੰਗ ਦੀ ਪ੍ਰੋਬਲਮ ਨਹੀਂ ਆਈ because ਮੈਂਨੇ ਪਹਿਲੇ ਵੀ ਕੈਮਰਾ ਫੇਸ ਕੀਆ। ਮੈਂ ਵੀਡੀਓ Song ਵੀ ਕੀਤਾ ਹੋਇਆ ਹੈ ਨਵਰਾਜ ਹੰਸ ਨਾਲ, ਹੁਣੇ ਲੇਟੈਸਟ Song ਜੋ ਉਹਨਾਂ ਦਾ ਆਇਆ ਹੈ, ਤੇ ਨਾਲੇ ਮੈਂ ਬਹੁਤ ਫੈਸ਼ਨ ਸ਼ੋਜ਼ ਕੀਤੇ ਆ, ਪ੍ਰਿੰਟ ਸ਼ੂਟਸ ਕੀਤੇ ਆ, ਤਾਂ ਮੈਨੂੰ ਕੈਮਰਾ ਨਾਲ ਬਹੁਤ ਪਿਆਰ ਹੈ। ਮੈਂ ਕੈਮਰਾ ਨੂੰ ਮਤਲਬ ਬਿਲਕੁਲ ਆਪਣਾ ਸਮਝ ਕੇ, ਮਤਲਬ ਕਿ ਇਹਦੇ ਨਾਲ ਪਿਆਰ ਕਰਕੇ ਕੈਮਰੇ ਨਾਲ ਬਿਲਕੁਲ ਕਰਦੀ ਹਾਂ, ਤਾਂ ਮੈਨੂੰ ਬਿਲਕੁਲ ਕੌਨਫੀਡੈਂਸ ਆਉਂਦਾ, ਕੋਈ ਸ਼ਾਈ ਫੀਲ ਨਹੀਂ ਹੁੰਦਾ। ਬਸ ਇਹ ਆਉਂਦਾ ਕਿ ਕੈਮਰੇ 'ਚ ਮੈਂ ਅੱਛੀ ਦਿਖਾਂ ਔਰ ਅੱਛੀ ਐਕਟਿੰਗ ਕਰਾਂ, ਆਪਣਾ ਬੈਸਟ ਦੇਵਾਂ ਕੈਮਰਾ ਦੇ ਅੱਗੇ।
ਹੀਰੋਇਨਸ ਦੇ ਸਕਸੈਸ ਦੇ ਲਈ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਕਿਸੇ ਵੀ ਐਕਟਰੈਸ ਦਾ ਸਿਰਫ ਸੋਹਣਾ ਹੋਣਾ ਜ਼ਰੂਰੀ ਹੈ, ਕੀ ਤੁਸੀਂ ਵੀ ਐ ਮੰਨਦੇ ਹੋ?
ਨਹੀਂ, ਮੈਂ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਸੋਹਣੇ ਤੇ ਬਹੁਤ ਕੁੜੀਆਂ ਹੁੰਦੀਆਂ, ਪੰਜਾਬ ਦੀ ਬਹੁਤ ਕੁੜੀਆਂ ਸੋਹਣੀਆਂ ਤੇ ਪੂਰੀ ਦੀ। ਮੈਂ ਮੰਨਦੀ ਹਾਂ ਕਿ ਟੈਲੈਂਟ ਵੀ ਬਹੁਤ ਜ਼ਰੂਰੀ ਹੈ ਤੇ ਟੈਲੈਂਟ, ਖੂਬਸੂਰਤੀ, ਸਭ ਕੁਛ, ਹਰ ਚੀਜ਼ ਦਾ ਮੇਲ ਬਹੁਤ ਜ਼ਰੂਰੀ ਹੈ। ਹਰ ਚੀਜ਼ ਪ੍ਰਪੋਰਸ਼ਨ 'ਚ ਹੋਣੀ ਚਾਹੀਦੀ, ਖੂਬਸੂਰਤੀ ਦੀ ਵੀ, ਟੈਲੈਂਟ ਤੇ ਤਦੀ ਇੱਕ ਸਟਾਰ ਬਣ ਸਕਦੇ ਨੇ, ਨਾ ਸਿਰਫ ਖੂਬਸੂਰਤੀ ਨਾਲ ਕੁਛ ਨਹੀਂ ਹੋ ਸਕਦਾ।
ਬਿਲਕੁਲ ਸਹੀ ਕਿਹਾ ਤੁਸੀਂ। ਤੇ ਨਾਲ ਹੀ ਬਹੁਤ ਵਾਰ ਜੇਕਰ ਪੰਜਾਬੀ ਮੂਵੀਜ਼ ਦਾ ਗੱਲ ਕੀਤੀ ਜਾਏ, ਕਈ ਐਸੇ ਨਵੇਂ ਚਿਹਰੇ ਆਉਂਦੇ ਆ ਜੋ ਇੱਕ ਵਾਰ ਆਉਂਦੇ ਆ ਤੇ ਉਸ ਤੋਂ ਬਾਅਦ ਦੁਬਾਰਾ ਦਿਖਾਈ ਨਹੀਂ ਦਿੰਦੇ। ਇਸ ਇੰਡਸਟਰੀ ਦੇ ਵਿੱਚ ਫਿਟ ਹੋਣਾ ਤੇ ਹਿੱਟ ਹੋਣਾ ਦੋ ਡਿਫਰੈਂਟ ਚੀਜ਼ਾਂ। ਕੀ ਲੱਗਦਾ ਤੁਸੀਂ ਕਿੰਨੀ ਦੇਰ ਤੱਕ ਫਿਟ ਰਹੋਗੇ ਤੇ ਕਿੰਨੀ ਦੇਰ ਤੱਕ ਹਿੱਟ ਰਹੋਗੇ? ਆਪਣੇ ਲਈ ਕੀ ਸਟੈਂਡਰਡ ਸੈੱਟ ਕੀਤੇ ਆ?
ਜੈਸੇ ਕਿ ਜੋ ਹੀਰੋਇਨ ਲੋਕਾਂ ਨੂੰ ਨਹੀਂ ਪਸੰਦ ਆਈ, ਜੋ ਤੁਸੀਂ ਕਹਿ ਰਹੇ ਹੋ ਕਿ ਇੱਕ ਵਾਰ ਆ ਕੇ ਚਲੀ ਜਾਂਦੀ, ਮੇਬੀ ਉਹਨਾਂ 'ਚ ਕੋਈ ਕਮੀ ਰਹਿ ਜਾਂਦੀ, ਉਹ ਲੋਕੀ ਉਹਨਾਂ ਨੂੰ ਨਹੀਂ ਪਸੰਦ ਕਰਦੇ। ਬਟ ਮੈਨੂੰ ਪਤਾ ਕਿ ਮੇਰੇ 'ਚ ਟੈਲੈਂਟ ਹੈ, ਮੈਂ ਡਾਂਸਿੰਗ ਵੀ ਕਰ ਲੈਂਦੀ, ਸਿੰਗਿੰਗ ਵੀ, ਐਕਟਿੰਗ ਵੀ, ਮੈਂ ਮਤਲਬ ਇਸ ਲਾਈਨ 'ਚ ਢਲ ਸਕਦੀ ਹਾਂ, ਮਤਲਬ ਆਪਣਾ ਪੂਰਾ 100% ਦੇ ਸਕਦੀ ਹਾਂ। ਤਾਂ ਮੈਨੂੰ ਲੱਗਦਾ ਕਿ ਮਤਲਬ ਮੇਰਾ ਵੈਸੇ ਵੀ ਬਚਪਨ ਤੋਂ ਹੀ ਸੁਪਨਾ ਸੀ ਐਕਟਰਸ ਬਣਨ ਦਾ, ਤੇ ਮੈਨੂੰ ਲੱਗਦਾ ਹੈ ਕਿ ਮੈਂ ਕਾਫੀ ਅੱਗੇ ਜਾ ਸਕਦੀ। ਬਾਕੀ ਤਾਂ ਜਨਤਾ ਡਿਸਾਈਡ ਕਰਨ ਵਾਲੀ ਹੁੰਦੀ, ਉਹੀ ਪਸੰਦ ਕਰਦੀ ਹੈ ਤਾਂ ਉਹੀ ਨਾ ਪਸੰਦ ਕਰ ਸਕਦੀ।
ਤੁਸੀਂ ਜਨਤਾ ਦੀ ਗੱਲ ਕੀਤੀ, ਜਨਤਾ ਨੂੰ ਤੁਸੀਂ, ਤੁਹਾਡੇ ਸਾਹਮਣੇ ਹੈ ਜਨਤਾ, ਉਹ ਤੁਹਾਨੂੰ ਸੁਣ ਰਹੀ ਹੈ, ਤਾਂ ਉਹਨਾਂ ਨੂੰ ਇੱਕ ਵਾਰ ਰਿਕੁਐਸਟ ਵੀ ਕਰ ਦਿਓ ਕਿ ਤੁਹਾਡੀ ਮੂਵੀ ਜ਼ਰੂਰ ਦੇਖਣ।
ਮੈਂ ਆਪਣੀ ਸਾਰੀ ਆਡੀਅੰਸ ਨੂੰ ਰਿਕੁਐਸਟ ਕਰਨਾ ਚਾਹਾਂਗੀ ਕਿ ਜ਼ਰੂਰ ਦੇਖਿਓ ਮੂਵੀ, ਕਿਉਂਕਿ ਬਹੁਤ ਅੱਛਾ ਮੈਸੇਜ ਦਿੱਤਾ ਹੈ ਮੂਵੀ 'ਚ, ਬਹੁਤ ਪਿਆਰੀ ਮੂਵੀ ਹੈ, ਤੁਹਾਨੂੰ ਬਹੁਤ ਪਸੰਦ ਆਏਗੀ। ਜ਼ਰੂਰ ਆਪਣੇ ਥੀਏਟਰ 'ਚ ਜਾ ਕੇ ਜ਼ਰੂਰ ਦੇਖਿਓ। Thank you so much.
ਤੇ ਨਾਲ ਹੀ ਸੈਬੀ, ਸਾਨੂੰ ਇਹ ਵੀ ਦੱਸੋ ਕਿ ਪੂਰਾ ਜਿਵੇਂ ਤੁਹਾਡਾ ਸੈੱਟ ਪਿੱਛੇ ਸਾਨੂੰ ਦਿਖ ਰਿਹਾ, ਪੂਰੀ ਕਰੂ ਤੁਹਾਡੀ ਇੱਥੇ ਖੜੀ ਹੋਈ ਹੈ, ਕਈ ਕਿਸਮ ਦੇ ਇੱਥੇ ਅਲੱਗ-ਅਲੱਗ ਚੀਜ਼ਾਂ ਡੈਕੋਰੇਟ ਕੀਤੀਆਂ ਹੋਈਆਂ ਸੋ that ਕਿ ਤੁਹਾਡੇ ਅਲੱਗ-ਅਲੱਗ ਸ਼ੂਟਸ ਹੋ ਸਕਣ। ਇਸ ਪੂਰੇ ਸੈੱਟ ਦੇ ਉੱਤੇ ਮਾਹੌਲ ਕਿਸ ਤਰ੍ਹਾਂ ਦਾ ਰਹਿੰਦਾ ਹੈ? ਬਹੁਤ ਜ਼ਿਆਦਾ ਸੀਰੀਅਸ ਰਹਿੰਦੀ ਹੈ ਪੂਰੀ ਕਰੂ ਜਾਂ ਹਾਸਾ ਮਜ਼ਾਕ ਵੀ ਚੱਲਦਾ ਰਹਿੰਦਾ?
ਨਹੀਂ, ਬਹੁਤ ਅੱਛਾ ਮਾਹੌਲ ਹੈ ਸਾਰਾ। ਹਾਸੇ ਮਜ਼ਾਕ ਦੇ ਟਾਈਮ ਹੱਸੀ ਮਜ਼ਾਕ ਹੁੰਦਾ ਹੈ, ਨਾਲੇ ਸ਼ੂਟ ਹੁੰਦਾ ਤਾਂ ਸੀਰੀਅਸ ਹੋਣਾ ਪੈਂਦਾ ਤਾਂ ਕਿ ਸ਼ਾਟ ਅੱਛਾ ਆਵੇ, ਤੇ ਪੂਰਾ ਸਭ ਕੁਝ ਪ੍ਰਪੋਰਸ਼ਨੇਟ ਤੇ ਅੱਛੇ ਲੈਵਲ, ਸਭ ਕੁਝ ਅੱਛਾ ਹੋ ਰਿਹਾ। ਮਤਲਬ ਜਦ ਐਕਟਿੰਗ ਕਰਨੀ ਹੋ, ਉਹ ਵੀ ਉਹ ਚੱਲਦਾ, ਹੱਸੀ ਮਜ਼ਾਕ ਵੀ ਚੱਲਦਾ, ਬਹੁਤ ਇੰਜੋਏ ਕਰ ਰਹੇ ਹਾਂ ਫੁੱਲ ਮਾਹੌਲ ਨੂੰ।
ਇੱਕ ਤੁਹਾਡੇ ਤੋਂ ਗੱਲ ਹੋਰ ਪੁੱਛਣੀ ਚਾਹਾਂਗੇ, ਕਈ ਵਾਰ ਹੋ ਸਕਦਾ ਤੁਹਾਡੀ ਮੂਵੀ ਵਿੱਚ ਵੀ ਇਸ ਚੀਜ਼ ਨੂੰ ਤੁਹਾਨੂੰ ਫੇਸ ਕਰਨਾ ਪਏ, ਸ਼ੂਟ ਕਰਦੇ ਹੋਏ ਅਚਾਨਕ ਐਸਾ ਮੌਕਾ ਆਉਂਦਾ ਜਦੋਂ ਤੁਹਾਨੂੰ ਰੋ ਕੇ ਦਿਖਾਉਣਾ ਹੁੰਦਾ ਕੈਮਰਾ ਦੇ ਉੱਤੇ ਤੇ ਤੁਸੀਂ ਉਸ ਕਿਸਮ ਦੇ ਹਾਵ ਭਾਵ ਚਿਹਰੇ ਤੇ ਲੈ ਕੇ ਆਉਣੇ ਹੁੰਦੇ ਆ, ਤਾਂ ਉਹ ਜਦੋਂ ਹੰਝੂ ਤੁਸੀਂ ਅੱਖਾਂ 'ਚ ਲਿਆਉਣੇ ਹੁੰਦੇ ਆ ਜਾਂ ਉਸ ਕਿਸਮ ਦੇ ਐਕਸਪ੍ਰੈਸ਼ਨ ਦੇਣੇ ਹੁੰਦੇ ਆ, ਉਹ ਕਿੰਨਾ ਟਫ ਰਹਿੰਦਾ? ਉਦੋਂ ਮੌਕੇ ਤੇ ਤੁਸੀਂ ਰੋਂਦੇ ਹੋ ਜਾਂ ਐਕਚੁਅਲੀ ਕੋਈ ਵਾਟਰ ਡ੍ਰੌਪਸ ਵਗੈਰਾ ਯੂਜ਼ ਕਰਦੇ ਹੋ?
नहीं, वो तो क्या कहते हैं, नेचुरली करना पड़ता है। कुछ सोच के मैं ਕਰ ਲੈਂਦੀ ਹਾਂ ਫੀਲ ਕਿ ਕੁਛ ਫੀਲ ਕਰ ਲੈਂਦੀ ਹੈ ਕਿ ਕੋਈ मतलब दुख याद कर ਲੈਂਦੀ है, कुछ भी इमेजिन कर ਲੈਂਦੀ है कि कोई जुदा हो गया या पेरेंट्स का कुछ ऐसे मैं इमेजिन कर लेती हूँ कि अपने आप ही रोना आ जाता है। मैं वैसे ही बहुत इमोशनल हूँ, तो मतलब वो इमेजिन कर लेती हूँ कुछ बुरा, तो फिर वो एक्टिंग अपने आप ही रोना निकल जाता है। तो इतना डिफ़िकल्ट नहीं लगता मुझे। आई उससे जो वो वाटर ड्रॉप्स, उससे कोई इफेक्ट नहीं पड़ता, उससे वो फीलिंग नहीं आती, तो वो नेचुरली अच्छा लगता है।
ਚਲੋ ਸੈਬੀ, ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਜਿੰਨਾ ਵੀ ਤੁਹਾਡੇ ਰੋਣ ਦੇ ਐਕਸਪ੍ਰੈਸ਼ਨ ਹੋਣ, ਉਹ ਸਿਰਫ ਮੂਵੀਜ਼ 'ਚ ਹੀ ਰਹਿਣ, ਉਹ ਅਸਲ ਜ਼ਿੰਦਗੀ 'ਚ ਕਦੇ ਨਾ ਆਉਣ। ਅਸਲ ਜ਼ਿੰਦਗੀ 'ਚ ਤੁਸੀਂ ਜਿਵੇਂ ਹੁਣ ਪੂਰੇ ਇੰਟਰਵਿਊ ਦੇ ਦੌਰਾਨ ਹੱਸਦੇ ਮੁਸਕਰਾਉਂਦੇ ਰਹੇ ਹੋ, ਆਈਂ ਹੱਸਦੇ ਮੁਸਕਰਾਉਂਦੇ ਰਹੋ। ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ ਤੇ ਸਾਡੇ ਨਾਲ ਗੱਲ ਕਰਨ ਲਈ ਸੈਬੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much.
Thank you so much. ਤਾਂ ਇਹ ਸੀ Sebi Suri, ਜੋ ਇਸ ਵੇਲੇ ਪੰਜਾਬੀ ਮੂਵੀ ਦੇ ਵਿੱਚ ਕੰਮ ਕਰ ਰਹੀ ਹੈ, ਡੈਬਿਊ ਕਰਦੇ ਨਜ਼ਰ ਆਉਣਗੇ ਬਹੁਤ ਜਲਦੀ Pollywood ਦੇ ਪਰਦੇ ਤੇ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਪਰਵੇਜ਼ ਸੰਧੂ, ABP news, Ludhiana.